ਇੱਦਾਂ ਜੀ, ਇਹ ਪ੍ਰੈਸ ਕਾਨਫਰੰਸ ਅਸੀਂ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਕ ਨਾ ਸਿਟੀ ਕੋਟ, ਆਪਣਾ ਜਿਹੜਾ ਫਰੀਦਕੋਟ ਥਾਣਾ ਹੈਗਾ, ਇਹਦੇ 'ਚ ਬੀਤੇ ਜਿਹੜੀ ਬਾਰਾਂ ਤਰੀਕ ਨੂੰ ਅਸੀਂ ਆਪਣੀ ਨਿਕਲੀ ਇਸੇ ਮਹੀਨੇ ਦੀ, ਇਹਦੇ 'ਚ ਆਪਣੇ ਇੱਥੇ ਇੱਕ ਬਾਜੀਗਰ ਬਸਤੀ ਦਾ ਬੰਦਾ ਹੈਗਾ ਅਮਰਜੀਤ, ਉਹਨੇ ਆਪਾਂ ਨੂੰ ਆ ਕੇ ਦੱਸਿਆ ਕਿ ਕੇਰਾਂ ਇਹ ਜਿਹੜੀ ਬਾਜ਼ਾਰ ਕੱਪੜੇ ਲੈਣ ਗਿਆ ਸੀ ਤੇ ਇਹਨੂੰ ਨਾ ਗਿਆਰਾਂ ਬਾਰਾਂ ਬੰਦੇ ਤੇ ਕੁਝ ਅਹ, ਜਿਹੜੇ ਬਾਈ ਨੇਮ ਸੀ ਤੇ ਦੋ ਤਿੰਨ ਨਾਮਲੂਮ ਵਿਅਕਤੀਆਂ ਨੇ, ਤਕਰੀਬਨ ਪੰਦਰਾਂ ਕੁ ਵਿਅਕਤੀਆਂ ਨੇ ਪਹਿਲਾਂ ਤੇ ਉੱਥੇ ਉਹਨਾਂ ਨੇ ਇਹਨੂੰ ਕੁੱਟਮਾਰ ਕੀਤੀ ਬਾਜ਼ਾਰ 'ਚ, ਫਿਰ ਇਹਨੂੰ ਚੱਕ ਕੇ ਲੈ ਗਏ ਅੰਬੇਦਕਰ ਬਸਤੀ ਵਾਲਾ, ਉੱਥੇ ਜਾ ਕੇ ਇਹਦੀ ਫਿਰ ਕੁ- ਕੁੱਟਮਾਰ ਕੀਤੀ ਤੇ ਫਿਰ ਜਿਸ ਦੇ ਚੱਲਦੇ ਅਸੀਂ ਸਿਟੀ ਫਰੀਦਕੋਟ 'ਚ ਇੱਕ ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਪਰਚਾ ਦਿੱਤਾ, ਜਿਸ 'ਚ ਅਸੀਂ ਪੰਜ ਵਿਅਕਤੀ ਗ੍ਰਿਫਤਾਰ ਵੀ ਕਰ ਲਏ ਨੇ। ਇਹ 'ਚ ਸਭ ਤੋਂ ਜ਼ਰੂਰੀ ਗੱਲ ਦੱਸਣ ਵਾਲੀ ਇਹ ਹੈ ਕਿ ਇਹ ਜਿਹੜੇ ਬੰਦੇ ਹੁਣ ਦੋਸ਼ੀ ਨਾਮਜ਼ਦ ਹੋਏ ਨੇ, ਇਹ ਪਹਿਲਾਂ ਵੀ ਇੱਦਾਂ ਦੀਆਂ ਨਾ ਇਹਨਾਂ ਨੇ ਗੈਂਗ ਬਣਾਇਆ ਹੈ ਲੋਕਲ ਲੈਵਲ 'ਤੇ ਤੇ ਆਰਗੇਨਾਈਜ਼ਡ ਕ੍ਰਾਈਮ ਜਿਹਨੂੰ ਕੀ ਕਹਿੰਦੇ ਆ, ਉੱਦਾਂ ਦੀਆਂ ਘਰ ਧਾਰਾਵਾਂ 'ਚ ਕਿਸੇ ਨਾਲ ਲੁੱਟਾਂ ਖੋਹਾਂ ਤੇ ਲੜਾਈ ਝਗੜੇ, ਇੱਦਾਂ ਦੀਆਂ ਕੰਮਾਂ 'ਚ ਪਹਿਲਾਂ ਵੀ ਆਰਗੇਨਾਈਜ਼ਡ ਜਿਹਨੂੰ ਵੀ ਕਹਿੰਦੇ ਤਰੀਕੇ ਨਾਲ ਅਹ, ਸ਼- ਇਹ ਮੁਲੱਵਸ ਨੇ ਤੇ ਆਪਾਂ ਇਹਨਾਂ 'ਤੇ ਫਿਰ ਆਰਗੇਨਾਈਜ਼ਡ ਕ੍ਰਾਈਮ ਦੀ ਇੱਕ ਧਾਰਾ ਬੀ ਐਨ ਐਸ ਦੇ ਅੰਡਰ ਇੱਕ ਸੌ ਗਿਆਰਾਂ ਬੀ ਐਨ ਐਸ, ਉਹ ਵੀ ਇਹਦੇ 'ਚ ਫਿਰ ਪਰਚਾ ਦੇ ਕੇ ਉਹਦਾ ਵਾਧਾ ਕੀਤਾ ਹੈਗਾ ਜੀ। ਤੇ ਹੁਣ ਇਹਨਾਂ ਨੂੰ ਰਿਮਾਂਡ 'ਤੇ ਲੈ ਕੇ ਤੇ ਇੱਕ ਬਾਕੀ ਇਹਨਾਂ ਦੇ ਸਾਥੀ ਜਿਹੜੇ ਹੈਗੇ ਉਹ ਵੀ ਪੁੱਛਾਂਗੇ ਤੇ ਅਹ, ਹੋਰ ਅੱਗੇ ਤਫਤੀਸ਼ ਆਪਣੀ ਚੱਲੂਗੀ। ਇੱਦਾਂ ਹੀ ਆਪਾਂ ਇੱਕ ਹੋਰ ਤੁਹਾਨੂੰ ਗੱਲ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਸੀ ਆਈ ਏ ਸਟਾਫ ਹੈਗੇ ਆ, ਇਹਨਾਂ ਨੇ ਇੱਕ ਅ, ਬੰਦਾ ਹੈਗਾ ਇਹ ਅ, ਬਲਜਿੰਦਰ ਸਿੰਘ, ਇਹਨਾਂ ਨੇ ਜਿਹੜਾ ਬਲਜਿੰਦਰ ਸਿੰਘ ਤੋਂ, ਅ, ਇਹਦੇ ਕੋਲੋਂ ਇੱਕ ਸੌ ਛਪੰਜਾ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈਗੀ ਆ ਤੇ ਸਿਟੀ ਕੋਟਕਪੂਰੇ ਆਪਾਂ ਪਰ- ਪਰਚਾ ਦਰਜ ਕਰਾਇਆ ਇੱਕੀ B N D P S act ਦੀ ਧਾਰਾ ਦੇ ਤਹਿਤ। ਇਹ ਇੱਕ ਦੱਸਣਾ ਜ਼ਰੂਰੀ ਹੈ ਇਹਦੇ 'ਚ ਕਿ ਇਹ ਜਿਹੜਾ ਬਲਜਿੰਦਰ ਸਿੰਘ ਹੈਗਾ, ਇਹ ਥੋੜ੍ਹੇ ਦਿਨ ਪਹਿਲਾਂ ਹੀ, ਹਫ਼ਤਾ ਦਸ ਦਿਨ ਪਹਿਲਾਂ ਹੀ ਜੇਲ੍ਹ ਚੋਂ ਬਾਹਰ, ਐਨ ਡੀ ਪੀ ਐਸ ਦੇ ਕੇਸ ਸੀ, ਉੱਥੋਂ ਬਾਹਰ ਆਇਆ ਤੇ ਆਉਂਦੇ ਸਾਰ ਹੀ ਇਹਨੇ ਦੁਬਾਰਾ ਇਹ ਕੰਮ ਸ਼ੁਰੂ ਕਰਤਾ ਕਿ ਤੇ ਫਿਰ ਆਪਾਂ ਨੂੰ ਫਿਰ ਦੁਬਾਰਾ ਯਾਨੀ ਕਿ ਰਾਊਂਡ ਅਪ ਅਰੈਸਟ ਕਰ ਲਿਆ ਜੀ। ਇੱਕ ਹੋਰ ਆਪਾਂ ਸ- ਜਿਹੜਾ ਆਪਣੇ ਜ਼ਿਲ੍ਹਾ ਪੁਲਿਸ ਨੇ ਵਧੀਆ ਕੰਮ ਕੀਤਾ ਕਿ ਇੱਕ ਨਾ ਜੀ ਆਪਣਾ ਜੈਤੋ ਥਾਣੇ ਦਾ ਮੁਕੱਦਮਾ ਸੀ, ਪੁਰਾਣਾ ਮੁਕੱਦਮਾ ਦੋ ਹਜ਼ਾਰ ਬਾਰਾਂ ਦਾ, N D P S act ਦਾ, ਕੁਇੰਟਲ ਭੁੱਕੀ ਦਾ ਸੀ। ਉਹ 'ਚ ਇੱਕ ਦੋਸ਼ੀ ਸੀ ਜਿਹਨੂੰ ਸਜ਼ਾ ਹੋਈ ਸੀ, ਚੜ੍ਹਤ ਸਿੰਘ ਚਾਂਦੀ। ਉਹ ਪਰੋਲ 'ਤੇ ਆਇਆ ਸੀ ਤੇ ਤਕਰੀਬਨ ਦੋ ਹਜ਼ਾਰ ਅਠਾਰਾਂ ਦਾ, ਉਸ ਤੋਂ ਬਾਅਦ ਉਹ ਫਿਰ ਉੱਥੋਂ ਐਬਸੈਂਟ ਹੋ ਗਿਆ ਤੇ ਉਹਨਾਂ ਨੂੰ ਅਸੀਂ ਫਿਰ ਬੜੀ ਮਿਹਨਤ ਮੁਸ਼ੱਕਤ ਨਾਲ ਅੱਜ ਫਿਰ ਅੱਠ ਤੱਕ ਤਕਰੀਬਨ ਛੇ ਸੱਤ ਸਾਲ ਬਾਅਦ ਅਸੀਂ ਫਿਰ ਉਸ ਹੀ ਬੰਦੇ ਨੂੰ ਅਰੈਸਟ ਕਰਨ 'ਚ ਕਾਮਯਾਬ ਹੋਏ ਹੈਗੇ ਹਾਂ ਤੇ ਇਹ ਇਹ ਵੀ ਆਪਾਂ ਇੱਕ ਸਾਡੀ ਜਿਹੜੀ ਜ਼ਿਲ੍ਹਾ ਪੁਲਿਸ ਨੇ ਇੱਕ ਅੱਛਾ ਕੰਮ ਕੀਤਾ ਜੀ, ਸ਼ਲਾਘਾ ਜੀ।
ਸਰ, ਇੱਕ ਕੱਲ੍ਹ ਦੇਰ ਸ਼ਾਮ ਨੂੰ ਕੰਮਿਆਣੇ ਪਿੰਡ ਦੇ ਵਿੱਚ ਲੜਾਈ ਹੋਈ ਸੀ ਤੇ ਉਹਦੇ ਵਿੱਚ ਕੀ ਮਾਮਲਾ ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕੀਤੀ, ਕੀ ਮਸਲਾ ਕੀ ਸੀ?
ਇੱਦਾਂ ਜੀ, ਕੱਲ੍ਹ ਦੇਰ ਸ਼ਾਮ ਆਪਾਂ ਸਾਨੂੰ ਕੰਮਿਆਣੇ ਪਿੰਡ 'ਚ ਇੱਕ ਰਿਪੋਰਟ ਆਈ ਸੀ ਕਿ ਉੱਥੇ ਸ਼ਾਇਦ ਫਾਇਰਿੰਗ ਹੋਈ ਹੈ, ਜਿਸ ਇਨਫੋਰਮੇਸ਼ਨ 'ਤੇ ਐਕਟ ਕਰਦੇ ਤੁਰੰਤ ਸਾਡੇ ਡੀ ਐਸ ਪੀ ਜਿਹੜੇ ਐਸ ਐਚ ਓ ਸਦਰ ਫਰੀਦਕੋਟ, ਕਿਉਂਕਿ ਉਹਨਾਂ ਦਾ ਏਰੀਆ ਪੈਂਦਾ, ਉੱਥੇ ਤੁਰੰਤ ਗਏ ਸੀ ਅਤੇ ਉਹਦੇ 'ਚ ਇੱਕ ਵਿਅਕਤੀ ਹੈਗਾ, ਉਹਨੇ ਜਿਹਨੂੰ ਕੀ ਕਹਿੰਦੇ ਆ ਸ- ਗੋਲੀ ਲੱਗਣ, ਗੋਲੀ ਫਾਇਰ ਇੰਜਰੀ ਹੋਈ ਸੀ ਅਤੇ ਉਹ ਹੁਣ ਜ਼ੇਰ ਇਲਾਜ ਹੈਗਾ ਆਪਣੇ ਮੈਡੀਕਲ ਕਾਲਜ, ਉਹਦੇ ਧੌਣ 'ਚ ਗੋਲੀ ਲੱਗੀ ਸੀ। ਆਪਾਂ ਹੁਣ ਉਹਨਾਂ ਦੇ ਬਿਆਨਾਂ 'ਤੇ ਇੱਕ ਪਰਚਾ ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਦਰਜ ਕਰ ਲਿਆ ਤੇ ਜਿਹੜੇ ਦੋਸ਼ੀ ਉਹਨਾਂ ਨੇ ਲਿਖਾਏ ਨੇ ਗਿਆਰਾਂ ਬਾਰਾਂ, ਉਹਨਾਂ ਨੂੰ ਉਹਨਾਂ ਦੀ ਫੜਨ ਦੀ ਲਈ ਅਲੱਗ-ਅਲੱਗ ਅਸੀਂ ਟੀਮਾਂ ਬਣਾਈਆਂ ਅਤੇ ਅਸੀਂ ਰੇਡ ਕਰ ਰਹੇ ਹਾਂ। ਇਹਦੇ 'ਚ ਵੀ ਇੱਕ ਚੀਜ਼ ਦੁਬਾਰਾ ਦੱਸਦੇ ਹਾਂ ਕਿ ਇਹ ਵੀ ਬੰਦੇ ਉੱਦਾਂ ਦਾ ਹੀ ਕੰਮ ਜਿੱਦਾਂ ਦਾ ਪਹਿਲਾਂ ਸਿਟੀ ਫਰੀਦਕੋਟ ਵਾਲਾ ਪਰਚਾ ਸੀ, ਅਤੇ ਇਹ ਆਲਮੋਸਟ ਸੇਮ ਮੋਡਸ ਆਪਰੈਂਡੀ ਇਹਨਾਂ ਨੇ ਨਾ ਲੋਕਲ ਲੈਵਲ 'ਤੇ ਗੈਂਗ ਬਣਾਏ ਹੋਏ ਹੈਗੇ ਨੇ ਅਤੇ ਇਹ ਜਾਣੀ ਕਿ ਇੱਦਾਂ ਦੀਆਂ ਵਾਰਦਾਤਾਂ ਬਾਰ-ਬਾਰ ਕਰਨ 'ਚ ਅੰਜਾਮ ਦਿੰਦੇ ਨੇ। ਇਹ ਬੰਦੇ ਜਿਹੜੇ ਇਹਨਾਂ 'ਚ ਦੋਸ਼ੀ ਹੈਗੇ, ਇਹਨਾਂ 'ਤੇ ਪਹਿਲਾਂ ਵੀ ਪਰਚੇ ਅਲੱਗ-ਅਲੱਗ ਧਾਰਾਵਾਂ 'ਤੇ ਬੀ ਐਨ ਐਸ ਦੇ ਅਤੇ ਆਈ ਪੀ ਸੀ ਦੀਆਂ ਧਾਰਾਵਾਂ 'ਤੇ ਆਪਣੀਆਂ ਜ਼ਿਲ੍ਹੇ ਦੀਆਂ ਅਲੱਗ-ਅਲੱਗ ਥਾਣਿਆਂ 'ਚ ਪਰਚੇ ਦਰਜ।
ਫਿਰ ਇਹਨਾਂ ਨੇ ਪਰਿਵਾਰ ਨੇ ਦੋਸ਼ ਲਾਇਆ ਸੀ ਕਿ ਇਹਨਾਂ ਇਹਨਾਂ ਹੀ ਬੰਦਿਆਂ ਨੇ ਪਹਿਲਾਂ ਇਹਨਾਂ ਦੇ ਇੱਕ ਬੰਦੇ ਦਾ ਸਿਰ ਪਾੜਿਆ ਸੀਗਾ, ਪੁਲਿਸ ਨੇ ਉਸ ਮਾਮਲੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਹੀ ਨਹੀਂ ਕੀਤਾ ਤੇ ਜੇ ਗ੍ਰਿਫਤਾਰ ਹੋ ਜਾਂਦਾ ਤਾਂ ਹੁਣ ਆਹ ਵਾਰਦਾਤ ਨਾ ਹੁੰਦੀ।
ਇਹ ਕਹਿਣਾ ਜੀ, ਅਸੀਂ ਪੁਲਿਸ ਨੇ ਕਈ ਵਾਰੀ ਅਸੀਂ ਰੇਡ ਕਰਦੇ ਹੁੰਦੇ, ਬੰਦਾ ਨਹੀਂ ਫੜਿਆ ਜਾਂਦਾ ਅਤੇ ਉਹ ਹੀ ਲੱਗਦਾ। ਬਾਕੀ ਇਸ ਚੀਜ਼ ਨੂੰ ਅਸੀਂ ਹੁਣ ਇਹ ਸੁਨਿਸ਼ਚਿਤ ਕਰਾਂਗੇ ਬੰਦੇ ਛੇਤੀ ਫੜੇ ਜਾਣ, ਸਾਰੇ ਫੜੇ ਜਾਣ, ਪਿਛਲੀ ਵਾਲੀ ਦੇ ਵੀ ਅਤੇ ਹੁਣ ਵੀ ਫੜੇ ਜਾਣ।
ਲੜਾਈ ਦਾ ਸਰ ਕਾਰਨ ਕੀ ਦੱਸਿਆ ਉਹਨਾਂ ਨੇ?
ਇਹਨਾਂ ਦੀ ਪੁਰਾਣੀ ਜੀ, ਉਹ ਜਿੱਦਾਂ ਜ਼ਿਆਦਾਤਰ ਯੰਗ ਬੱਚੇ ਹੈਗੇ ਨੇ, ਕੋਈ ਯੰਗ ਏਜ ਦੇ ਯੰਗ ਅਡਲਟਸ ਹੈਗੇ ਨੇ, ਤੇ ਜਿੱਦਾਂ ਪਿੰਡ ਦੇ ਮੁੰਡ ਬੁਣੇ ਵਾਲੇ 'ਚ ਹੀ ਗਰੁੱਪ ਬਣਾਏ ਹੋਏ ਨੇ ਅਤੇ ਉਹ ਕਿਰਾਂ ਲੜਦੇ ਰਹਿੰਦੇ ਨੇ ਟਾਈਮ ਬਣ ਕੇ। ਉਹ ਅਜੇ ਤਾਂ ਇੰਨਾ ਕੁ ਸਾਡੇ ਸਾਹਮਣੇ ਆਇਆ, ਬਾਕੀ ਹੌਲੀ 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 ਅਸੀਂ ਇੱਦਾਂ ਤਫਤੀਸ਼ ਕਰਦੇ ਹਾਂ ਅਤੇ ਬਾਕੀ ਜਿਹੜੇ ਤੱਥ ਸਾਹਮਣੇ ਆਉਣੇ ਬਾਅਦ।
ਦੋਨੇ ਜਾਣੀ ਪਿੰਡ ਲੈਵਲ ਦੀ ਗੈਂਗ ਹੀ ਆ ਦੋਨੇ ਲੜੀ ਜਾਂਦੇ।
ਜ਼ਿਆਦਾਤਰ ਪਿੰਡ ਦੇ ਹੀ ਇਹਦੇ 'ਚ ਇਨਵੋਲਵਡ ਨੇ, ਕੰਮਿਆਂ ਨੇ ਪਿੰਡ ਦੇ ਹੀ ਜਿਹੜੇ ਬੰਦੇ ਹੈਗੇ ਉਹ ਹੀ ਇਨਵੋਲਵਡ ਨੇ। ਕੁਝ ਉਹਨਾਂ ਦੇ ਸਾਥੀ ਸਪੋਰਟਰ ਜਿਹੜੇ ਹੁੰਦੇ ਆ ਬਾਹਰੋਂ ਕਈ ਵਾਰੀ ਨਾਲ ਲਿਆਂਦੇ ਉਹ ਨੇ।
ਲੜਾਈ ਕਹਿੰਦੇ ਕਾਫੀ ਦੇਰ, ਇੱਕ ਘੰਟੇ ਦੇ ਕਰੀਬ ਚੱਲਦਾ ਰਿਹਾ ਕੰਮ।
ਹੋ ਸਕਦਾ ਜੀ ਲੜਾਈ ਲੰਬੀ ਚ ਕਿਉਂਕਿ ਉੱਥੇ ਇੱਟਾਂ ਰੋੜੇ ਕਾਫੀ ਚੱਲੇ ਨੇ ਜੀ। ਅਸੀਂ ਵੀ ਫਿਰ ਮੌਕੇ 'ਤੇ ਜਾ ਕੇ ਦੇਖਿਆ, ਇੱਟਾਂ ਰੋੜੇ ਵੀ ਚੱਲੇ ਹੋਏ ਨੇ, ਫਾਇਰ ਵੀ ਚੱਲੇ ਹੋਏ ਨੇ ਨਾ ਜੀ। ਤੋ ਲੜਾਈ ਤਾਂ ਹੋਈ ਆ ਉੱਥੇ, ਗਹਿ 'ਚ ਲੜਾਈ ਹੋਈ ਹੈ। ਅਤੇ ਫਿਰ ਪਰ ਜਦੋਂ ਸਾਨੂੰ ਪੁਲਿਸ ਨੂੰ ਪਤਾ ਲੱਗਾ, ਅਸੀਂ ਤੁਰੰਤ ਫਿਰ ਮੌਕੇ 'ਤੇ ਪਹੁੰਚ ਕੇ ਅਤੇ ਜਾਣੀ ਕਿ ਪਹਿਲੇ ਵੀ ਉੱਥੇ ਲੋਕ ਬੜੇ ਇਕੱਠੇ ਹੋਏ, ਸਿਚੁਏਸ਼ਨ ਨੂੰ ਆਪਾਂ ਲੋਕਾਂ ਨੂੰ ਸ਼ਾਂਤ ਕੀਤਾ, ਕਾਬੂ ਕੀਤਾ ਅਤੇ ਹੁਣ ਅਸੀਂ ਪਰਚਾ ਦਰਜ ਕਰਕੇ ਅਤੇ ਬ- ਜਿਹੜੇ ਹੈਗੇ ਦੋਸ਼ੀ ਉਹਨਾਂ ਦੀ ਧਰ ਪਕੜ 'ਚ ਲੱਗੇ ਹੋਏ ਆ।
ਕੋਈ ਰਾਉਂਡ ਅਪ ਹੋਇਆ ਉਹਨਾਂ ਚੋਂ ਨਹੀਂ?
ਹਾਂ, ਜਲਦੀ ਕਰ ਲਾਂਗੇ, ਹਜੇ ਕਰ ਰਹੇ ਹਾਂ, ਟੀਮਾਂ ਬਣਾ ਕੇ ਅਲੱਗ-ਅਲੱਗ ਦਿਸ਼ਾਵਾਂ 'ਚ ਭੇਜੀ।